ਬਹੁਤ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ 22 ਦਾ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਕਲਾਕਾਰ ਪੈਦਾ ਹੁੰਦਾ ਹੜ ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੁੰਦਾ ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਵਾਟੀਆਂ ਬਣਾਦੀਆਂ ਨਿਮਰਤਾ ਬਹੁਤ ਬੜੀ ਸੀ ਭਾਈ ਸੋ ਕਦੇ ਵੀ ਭਾਈ ਨੇ ਦਿਲ ਲਗਮੀ ਗੱਲ ਨਹੀਂ ਕਦੀ ਕਰ ਕਦੇ ਵੀ ਕਰੀ ਸੀ ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੁੰਨ ਦਿੱਤਾ ਤੇ ਭਾਈ ਨੇ ਕਦੇ ਵੀ ਮ ਬਾਡੀਗਾਰਡ ਨਹੀਂ ਰੱਖਿਆ ਆਖਰੀ ਮੁਲਾਕਾਤ ਕਦੋਂ ਹੋਈ ਸੀ 15 ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ ਤੇ ਉਦੋਂ ਅਸੀਂ ਬੈਠੇ ਰਹੇ ਆ ਕਾਫੀ ਚਰਚ ਸਟੇਜ ਤੇ ਕਾਫੀ ਗੱਲਾਂ ਹੋਈ ਗਈਆਂ ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਅਪਰੂਵ ਕਰ ਰਹੇ ਆ ਪਾ ਜੀ ਦਾ ਨਵਾਂ ਅਪਰੂਵ ਕਰ ਰਹੇ ਆ ਮੈਂ ਗੱਡੀ ਇਦਾਂ ਕਰਵਾ ਲਈ ਮੈਂ ਬੜਾ ਬਾਈ ਨੋਰ ਅਡਵੈਂਚਰ ਦਾ ਹੀ ਬੜਾ ਸ਼ੌਕ ਸੀ ਤਿੰਨ ਦਿਨ ਪਹਿਲਾਂ ਤੱਕ ਰਿਕਾਰਡਿੰਗ ਪਹੁੰਚੀ ਸੀ ਕਿ ਲੋਕਾਂ ਨੇ ਦੱਸਿਆ ਕਿ ਤਿੰਨ ਦਿਨ ਪਹਿਲਾਂ ਇਕੱਠੇ ਬੈਠੇ ਚਾਹਾਂ ਪਿੰਡੀਆਂ ਚਾਹ ਦੇ ਕਾਫੀ ਸ਼ਕੀਮ ਸੀਗੇ ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ हटਕੇ ਉਹਨਾਂ ਦੀ ਸੀਗੀ ਉਹਨਾਂ ਉਹ ਹੀ ਬਹੁਤ ਸਾਡਾ ਵੀਰ ਸੋਣਾ ਸੁਨੱਖਾ ਫੱਟਾ ਕੱਟਾ ਸੀਗਾ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ ਉਹਨਾਂ ਦੀ ਚੰਗੀ ਦੁਨੀਆ ਵੀ ਬਹੁਤ ਖਰਦੀ ਹੈ ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ ਚਲ ਠੀਕ ਠੀਕ ਹੈ ਓਕੇ ਬਿਲਕੁਲ ਲਗਾਤਾਰ ਚੱਲ